ਤੁਹਾਨੂੰ ਅੱਜ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਮਿਹਨਤ ਕਰਕੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਹੈ ਤੇ ਮਿਹਨਤ ਨੂੰ ਦਿਖਾਇਆ ਕਿ ਕੰਮ ਕਰਕੇ ਬੰਦਾ ਤਰੱਕੀ ਕਿਵੇਂ ਹਾਸਲ ਕਰ ਸਕਦਾ ਹੈ। ਅੱਜ ਕੱਲ੍ਹ ਅਮਰੀਕਾ ਦੇ ਵਿੱਚ ਉਹਨਾਂ ਦੀ ਪੈਂਹਠ ਹਜ਼ਾਰ ਏਕੜ, ਕਹਿਣ ਦਾ ਭਾਵ ਛੱਬੀ ਸੌ ਮਰਬਾ ਜਿਹੜਾ ਹੈਗਾ ਉਹ ਜ਼ਮੀਨ ਹੈ ਤੇ ਜ਼ਮੀਨ ਦੇ ਵਿੱਚ ਖੇਤੀ ਜਿਹੜੀ ਹੈ ਉਹ ਬਦਾਮਾਂ ਦੀ ਕਰਦੇ ਹੈ।
ਚਾਰ ਪੀੜ੍ਹੀਆਂ ਜਿਹੜੀਆਂ ਅਸੀਂ ਇੱਕ ਘਰ 'ਚ ਰਹਿੰਦੇ ਹਾਂ।
ਪੀੜ੍ਹੀਆਂ ਹੂੰ
ਤਾਂ ਦੂਜੀ ਗੱਲ, ਸਾਡੇ ਹੁਣ ਘਰਾਂ ਦੀ ਘਾਟ ਨਹੀਂ, ਸੌ ਤੋਂ ਜ਼ਿਆਦਾ ਘਰ ਹੈਗੇ ਆ। ਪਹਿਲੇ ਪੰਦਰਾਂ ਸਾਲ ਮੈਂ ਮੇਰੇ ਖਿਆਲ ਅਠਾਰਾਂ ਘੰਟੇ ਐਵਰੀਡੇ ਕੰਮ ਕੀਤਾ। ਕਾਰਾਂ ਲੈਣ ਦੀ ਬਜਾਏ ਨਾ ਬਹੁਤ ਸੋਹਣੀਆਂ ਪੈਸੇ ਜਮ੍ਹਾਂ ਕਰਕੇ ਜ਼ਮੀਨ ਲਈ।
ਹੂੰ
ਵੀਹ ਕੰਪਨੀਆਂ ਸਾਡੇ ਕੋਲ, ਜਿਹੜੇ ਦੋ ਵੱਡੇ ਪ੍ਰੋਜੈਕਟ ਆ ਉਹ ਅਬਾਊਟ ਬਾਰਾਂ ਬਿਲੀਅਨ ਡਾਲਰ ਦੇ ਆ।
ਹੂੰ
ਮੇਰੇ ਪੇ ਨੇ ਕਦੇ ਨਹੀਂ ਕਿਸੇ ਨੂੰ ਕਿਹਾ ਕਿ ਮੈਂ ਬਹੁਤ ਕੰਮ ਕਰਕੇ ਪੈਸੇ ਬਣਾਏ, ਮੈਂ ਬਹੁਤ ਸਮਾਰਟ ਆ, ਮੈਂ ਬਹੁਤ ਬਿਜ਼ਨਸ ਕੀਤਾ, ਮੈਂ ਇੰਨੀਆਂ ਡੀਲਾਂ ਬਣਾਈਆਂ। ਕਦੇ ਵੀ ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਕਿਹਾ ਆ ਕਿ ਜੋ ਵੀ ਬਾਬਾ ਜੀ ਨੇ ਦਿੱਤਾ ਹੈ।
ਤੁਸੀਂ ਤਰੱਕੀ ਕਿਹਨੂੰ ਮੰਨਦੇ ਹੋ ਵੀ ਤਰੱਕੀ ਕੀ ਹੈ?
ਜਿਹੜਾ ਤੁਸੀਂ ਆਪਣੇ ਵੱਲੋਂ ਹਾਰਡ ਵਰਕ ਕਰੋ, ਤਰੱਕੀ ਆਪੇ ਹੀ ਆਉਂਦੀ ਆ।
ਅਮਰੀਕਾ ਇਹ ਨਹੀਂ ਚੀਜ਼ ਹੈਗੀ ਕਿ ਤੁਸੀਂ ਬਸ ਇੱਥੇ ਆ ਕੇ ਐਸ਼ ਕਰਨੀ ਆ, ਘੁੰਮਣਾ ਆ, ਚਾਰ ਪੰਜ ਘੰਟੇ ਕੰਮ ਕਰ ਲਿਆ, ਰਾਈਟ? ਅਮਰੀਕਾ ਆ ਕੇ ਬਹੁਤ ਹਾਰਡ ਵਰਕ ਕਰਨਾ ਪੈਂਦਾ।
ਹੂੰ
ਅੱਜ ਵੀ, ਵੀਹ ਸਾਲ ਪਹਿਲੋਂ ਵੀ, ਮੇਬੀ ਅਗਲੇ ਸੌ ਸਾਲਾਂ ਲਈ ਵੀ ਇਹੀ ਚੀਜ਼ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Jagjit Singh Panjoli. ਮਿਹਨਤ ਜਿਹੜੀ ਹੈ, ਮਿਹਨਤ ਇੱਕ ਦਿਨ ਰੰਗ ਜ਼ਰੂਰ ਲਿਆਉਂਦੀ ਹੈ, ਬਸ ਤੁਸੀਂ ਮਿਹਨਤ ਜਿਹੜੀ ਹੈ ਉਹ ਕਰਦੇ ਰਹਿਣਾ ਚਾਹੀਦਾ ਹੈ। ਇਸ ਗੱਲ ਦਾ ਸਬੂਤ ਜਿਹੜਾ ਹੈ ਉਹ ਦਿੱਤਾ ਹੈ। ਤੁਹਾਨੂੰ ਅੱਜ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਮਿਹਨਤ ਕਰਕੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਹੈ ਤੇ ਮਿਹਨਤ ਨੂੰ ਦਿਖਾਇਆ ਕਿ ਮਿਹਨਤ ਕੰਮ ਕਰਕੇ ਬੰਦਾ ਤਰੱਕੀ ਕਿਵੇਂ ਹਾਸਲ ਕਰ ਸਕਦਾ ਹੈ। ਸੋ ਮੈਂ ਗੱਲ ਕਰੂੰਗਾ, ਅੱਜ ਕੱਲ੍ਹ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਅਮਰੀਕਾ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਨਾਂ ਹੈ, ਉਹਨਾਂ ਦੇ ਨਾਂ ਦੀ ਤੂਤੀ ਬੋਲਦੀ ਹੈ ਅਮਰੀਕਾ ਦੇ ਵਿੱਚ। ਅੱਜ ਕੱਲ੍ਹ ਅਮਰੀਕਾ ਦੇ ਵਿੱਚ ਉਹਨਾਂ ਦੀ ਪੈਂਹਠ ਹਜ਼ਾਰ ਏਕੜ, ਕਹਿਣ ਦਾ ਭਾਵ ਛੱਬੀ ਸੌ ਮਰਬਾ ਜਿਹੜਾ ਹੈਗਾ ਉਹ ਜ਼ਮੀਨ ਹੈ ਤੇ ਜ਼ਮੀਨ ਦੇ ਵਿੱਚ ਖੇਤੀ ਜਿਹੜੀ ਹੈ ਉਹ ਬਦਾਮਾਂ ਦੀ ਕਰਦੇ ਹੈ। ਸੋ ਸਾਡੇ ਨਾਲ ਨੇ KarnailSinghSandhu ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਅਹ ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਮੈਂ ਇਹ ਚਾਹੂੰਗਾ ਸਾਡੇ ਦਰਸ਼ਕ ਜਿਹੜੇ ਨੇ, ਖਾਸ ਕਰਕੇ ਮੈਂ ਚਾਹੂੰਗਾ ਤੁਸੀਂ ਅੱਜ ਰੂਬਰੂ ਨੌਜਵਾਨਾਂ ਦੇ ਹੋ ਰਹੇ ਹੋ ਤੇ ਨੌਜਵਾਨ ਜਿਹੜਾ ਹੈਗਾ ਉਹ ਉਹਨੂੰ ਕੀ ਮੈਸੇਜ ਦਿੰਦੇ ਹੋ, ਤੁਹਾਡੀ ਤਰੱਕੀ ਦਾ ਰਾਜ਼ ਕੀ ਹੈ?
ਤਰੱਕੀ ਦਾ ਰਾਜ਼ ਜੀ ਮੇਨ ਸੀਗਾ ਮਾਂ ਪਿਓ ਦੇ ਆਪਣੇ ਮਾਂ ਪਿਓ ਦੇ ਆਖੇ ਲੱਗੋ। ਜਿਹੜੀ ਪਹਿਲੀ ਉਮਰ ਹੁੰਦੀ ਹੈ ਨਾ, ਆਈਡੀਏ ਬਹੁਤ ਹੁੰਦੇ ਆ, ਬਹੁਤ ਚੀਜ਼ਾਂ ਕਰਨ ਨੂੰ ਜੀਅ ਕਰਦਾ ਆ, ਪਰ ਲੋਕੀ ਜਿਹੜੇ ਆ ਬਹੁਤ ਤੁਹਾਡੇ ਆਲੇ ਦੁਆਲੇ ਜਿਹੜੇ ਆ ਤੇਜ਼ ਹੁੰਦੇ ਆ।
ਹੂੰ
ਇਸ ਕਰਕੇ ਆਪਣੇ ਮਾਂ ਪਿਓ ਤੋਂ ਸਿੱਖੋ ਵੀ ਦੁਨੀਆ ਕਿੱਦਾਂ ਚੱਲਦੀ ਆ। ਪਹਿਲਾਂ ਤਾਂ ਇਹ ਆ, ਇਹ ਬਹੁਤ ਟਾਈਮ ਲੱਗਦਾ, ਕਿਉਂ ਛੋਟੀ ਛੋਟੀਆਂ ਗੱਲਾਂ ਜਦੋਂ ਤੁਸੀਂ ਆਪਣੇ ਮਾਂ ਪਿਓ ਦੀ ਇੱਜ਼ਤ ਨਹੀਂ ਨਾ ਕਰਦੇ। ਦੇਖੋ, ਸਾਡੇ ਘਰ ਦੇ ਵਿੱਚ ਚਾਰ ਜਨਰੇਸ਼ਨਾਂ। ਸਾਡੀ ਮਾਂ ਸੀਗੀ, ਮਾਂ ਹੁਣ ਪੂਰੀ ਹੋ ਗਈ ਆ।
ਹੂੰ ਜੀ।
ਮਾਂ ਤੋਂ ਬਾਅਦ 'ਚ ਅਸੀਂ ਉਹਦੇ ਪੋਤੇ ਆ।
ਹੂੰ
ਇਹ ਮੇਰਾ ਮੁੰਡਾ ਹੈ, ਪੋਤਾ ਆ, ਇਹਦੇ ਗਾਂਹ ਨਿਆਣੇ, ਚਾਰ ਪੀੜ੍ਹੀਆਂ ਜਿਹੜੀਆਂ ਅਸੀਂ ਇੱਕ ਘਰ 'ਚ ਰਹਿੰਦੇ ਆ।
ਪੀੜ੍ਹੀਆਂ। ਹੂੰ
ਤਾਂ ਦੂਜੀ ਗੱਲ, ਸਾਡੇ ਹੁਣ ਘਰਾਂ ਦੀ ਘਾਟ ਨਹੀਂ, ਸੌ ਤੋਂ ਜ਼ਿਆਦਾ ਘਰ ਹੈਗੇ ਆ। ਆਮ ਕੀ ਹੋ ਗਿਆ ਸਾਡੇ, ਅਸੀਂ ਆਪਣਿਆਂ ਨੂੰ ਛੱਡ ਕੇ, ਪੰਜਾਬ ਦੀ ਮੈਂ ਗੱਲ ਕਰਦਾ ਇਸ ਵੇਲੇ, ਆਪਣਿਆਂ ਨੂੰ ਛੱਡ ਕੇ ਉੱਥੇ ਇੱਕ ਐਸਾ ਮਾਹੌਲ ਬਣ ਗਿਆ ਆ ਕਿ ਸਿਸਟਮ ਜਿਹੜਾ ਪੰਜਾਬ ਦਾ ਚੇਂਜ ਹੋਈ ਜਾਂਦਾ ਨਾ।
ਹੂੰ
ਪਹਿਲਾਂ ਅਸੀਂ ਟਰਸਟ ਸੀ, ਵੱਡੇ ਘਰ ਸੀ, ਤਾਏ ਚਾਚੇ ਸੀ। ਹੁਣ ਸਾਡੇ ਘਰ 'ਚ ਕੋਈ ਫਰਕ ਨਹੀਂ ਗਾ, ਕੋਈ ਤਾਇਆ ਜਾਂ ਚਾਚਾ ਆ, ਨਿਆਣੇ ਸਾਰੇ ਸੇਮ ਆ, ਸਾਰੇ ਸਾਰੇ ਨਿਆਣੇ ਸੇਮ ਆ।
ਹੂੰ ਹੂੰ ਸੇਮ ਹੈ।
ਨਿਆਣਿਆਂ ਨੇ ਉਹ ਉਹ ਜਿੰਨਾ ਮੇਰੇ ਨਿਆਣੇ ਨੇ ਮੇਰੇ ਤੋਂ ਲਿਸਨ ਕਰਨਾ, ਉਨਾ ਹੀ ਇਹ ਇੱਥੇ ਤੁਹਾਡੇ ਕੋਲ ਬੈਠਾ ਆਪਣੇ ਤਾਏ ਤੋਂ, ਚਾਚੇ ਤੋਂ ਉਨਾ ਹੀ ਲਿਸਨ ਕਰਨਾ ਉਹਨੇ।
ਉਹ ਨਹੀਂ ਲਿਸਨ ਕਰਨਾ। ਯਾ
ਨਾਲੇ ਇਹ ਇੱਥੇ ਬੈਠਾ, ਇਹਨੂੰ ਪੁੱਛ ਲਓ ਭਈ ਆਮ ਕਰਕੇ ਕੀ ਹੁੰਦਾ, ਅਸੀਂ ਪੰਜਾਬ ਦੇ ਵਿੱਚ ਆ, ਅਸੀਂ ਕਹਿੰਦੇ ਵੀ ਫਾਰਮਰ ਆ, ਤਾਂ ਜਾ ਕੇ ਜਿਹੜੇ ਕਾਮੇ ਆ, ਕੰਮ ਕਰਨ ਵਾਲੇ ਨਾ, ਉਹਨਾਂ ਨੂੰ ਟਰੀਟ ਕਿੱਦਾਂ ਕਰਦੇ ਆ ਅਸੀਂ ਉਹਨਾਂ ਨੂੰ।
ਹੂੰ ਜੀ।
ਉਹਨਾਂ ਲੋਕਾਂ ਨੂੰ ਜਦੋਂ ਤੁਸੀਂ ਇੱਜ਼ਤ ਨਾਲ ਟਰੀਟ ਕਰੋਗੇ, ਉਹ ਕੰਮ ਵੀ ਚੰਗਾ ਕਰਦੇ ਆ।
ਹੂੰ
ਹੁਣ ਮੇਰੇ ਮੁੰਡੇ ਨੇ ਜਦੋਂ ਇਹ ਸਕੂਲ ਚੋਂ ਹਟਿਆ, ਇਹਨੂੰ ਪੁੱਛ ਲਓ ਵੀ ਪਹਿਲੀ ਜਾਬ ਇਹਦੀ ਜਿਹੜੀ ਸੀਗੀ, ਇਹਨੂੰ ਕੰਮ ਕਰਨਾ ਪਿਆ ਜਿਹੜਾ ਮੇਰੇ ਸੋਲਾਂ ਸਾਲ ਦਾ ਮੁੰਡਾ ਉਹਨੇ ਕੰਮ ਮੇਰੇ ਸ਼ੁਰੂ ਕੀਤਾ ਸੀ, ਹੁਣ ਪੰਤਾਲੀ ਸਾਲ ਦਾ ਮੁੰਡਾ ਹੋ ਗਿਆ।
ਹੂੰ
ਦਸ ਸਾਲ ਪਹਿਲਾਂ ਇਹਨੂੰ ਇਹ ਕਿਹਾ ਗਿਆ ਸੀ ਵੀ ਤੂੰ ਮੇਰਾ ਪੁੱਤ ਕਰਕੇ ਤੈਨੂੰ ਇਹ ਜੌਬ ਨਹੀਂ ਮਿਲਣੀ, ਵੀ ਤੂੰ ਉਹਦਾ ਬੌਸ ਆ, ਤੈਨੂੰ ਉਹਦੇ ਥੱਲੇ ਕੰਮ ਕਰਨਾ ਪੈਣਾ।
ਹੂੰ ਜਿਹੜਾ ਪੁਰਾਣਾ ਕੰਮ ਕਰ ਰਿਹਾ।
ਜਿਹੜਾ ਪੁਰਾਣਾ ਬੰਦਾ ਕੰਮ ਕਰ ਰਿਹਾ ਨਾ ਸਾਡਾ ਕੰਮ, ਉਹਦੇ ਥੱਲੇ ਤੂੰ ਕੰਮ ਸਿੱਖਣਾ ਆ, ਨਾ ਕਿ ਉਹਨੂੰ ਉਹਦੇ ਉੱਤੇ ਉਹਦਾ ਬੌਸ ਨਹੀਂ ਹੋਣਾ।
ਹੂੰ ਉਹਦਾ ਬੌਸ ਨਹੀਂ ਬਣਨਾ।
ਕਰਕੇ ਤਜਰਬਾ ਜਿਹੜੀ ਚੀਜ਼ ਹੈ ਨਾ, ਆਮ ਆਮ ਸਾਡੇ ਇਹ ਹੀ ਪ੍ਰੋਬਲਮ ਆ ਰਹੀ ਆ ਨਿਆਣਿਆਂ ਦੀ, ਨਿਊ ਜਨਰੇਸ਼ਨ। ਅਸੀਂ ਕਹਿੰਦੇ ਨਿਆਣਿਆਂ ਨੂੰ ਕੰਮ ਸਾਂਭ ਦੇਣਾ, ਨਿਆਣਿਆਂ ਨੂੰ ਸਾਂਭਣਾ ਕਿੱਦਾਂ ਜੇ ਉਹਨਾਂ ਨੂੰ ਸਾਰਾ ਡੇਲੀ ਚੀਜ਼ਾਂ ਜਿਹੜੀਆਂ ਪ੍ਰੋਬਲਮਾਂ ਨਹੀਂ ਪਤਾ, ਕੀ ਆਉਂਦਾ ਕੀ ਹੋ ਰਿਹਾ ਉਹ ਨਹੀਂ ਪਤਾ।
ਹੂੰ ਹੂੰ ਹੂੰ
ਸੋ ਇਹ ਛੇ ਮਹੀਨੇ ਬਾਅਦ ਚ ਮੈਨੂੰ ਕਹਿੰਦਾ ਇੱਥੇ ਬੈਠਾ ਵੀ "Dad, that was the best thing ever."
you done for me.
ਹੂੰ।
ਵੀ ਮੈਂ ਕਦੇ ਵੀ ਨਹੀਂ ਸੀ ਉਹ ਚੀਜ਼ਾਂ ਸਿੱਖਣੀਆਂ ਜੋ ਜੇ ਮੈਂ ਉਸ ਰਾਹ ਤੇ ਨਾ ਪਾਉਂਦਾ।
ਯਾ ਬਿਲ ਜੇ ਤੁਸੀਂ ਉਹ ਰਾਹ ਨਾ ਪਾਉਂਦੇ। ਹੂੰ। ਜੀ।
ਹੁਣ ਇਹ ਰਨ ਕਰਦਾ ਸਾਰੀ, ਸਾਡੇ ਸਾਰੇ ਫਾਰਮਿੰਗ ਆਪਰੇਸ਼ਨ ਜਿਹੜੇ ਆ ਹੁਣ ਨਿਆਣੇ ਰਨ ਕਰਦੇ ਆ ਜਿਹੜਾ।
ਹੂੰ। ਮੈਂ ਇਹ ਇੱਕ ਚਾਹੂੰਗਾ, ਕਿਉਂਕਿ ਲੋਕ ਇਹ ਜਾਣਨਾ ਚਾਹਣਗੇ ਵੀ ਤੁਸੀਂ ਜਦੋਂ ਪੰਜਾਬ ਛੱਡਿਆ ਸੀ ਉਦੋਂ ਕਿਹੜੇ ਹਾਲਾਤਾਂ 'ਚ ਪੰਜਾਬ ਛੱਡਿਆ ਸੀ ਤੇ ਕੀ ਸਬੱਬ ਉਹ ਬਣਿਆ ਸੀ। ਮੈਂ ਚਾਹੂੰਗਾ ਵੀ ਉਹ ਤੋਂ ਬਾਅਦ ਜਾ ਕੇ ਤਰੱਕੀ ਤਾਂ ਸਭ ਨੂੰ ਦਿਖ ਜਾਂਦੀ ਹੈ, ਕਿਉਂਕਿ ਉਦੋਂ ਜ਼ਰੂਰ ਹਾਲਾਤ ਨਾਜ਼ੁਕ ਰਹੇ ਹੋਣਗੇ ਜਦੋਂ ਪੰਜਾਬ ਛੱਡਿਆ, ਉਹ ਜ਼ਰੂਰ ਦੱਸਿਓ।
ਸੋ ਪੰਜਾਬ 'ਚ ਜਦੋਂ ਦੇਖੋ ਅਸੀਂ, ਮੈਂ ਮੇਰੇ ਖਿਆਲ ਅੱਠ ਕੁ ਸਾਲ ਦਾ ਸੀ, ਮੇਰਾ ਫਾਦਰ ਕਹਿੰਦਾ,
ਕਿਹੜੇ ਸੰਨ ਦੀ ਗੱਲ ਹੈ?
ਅਸੀਂ ਏਟੀ ਫੋਰ 'ਚ ਇੱਥੇ ਆਏ ਹਾਂ, ਤਾਂ ਦਸ ਕੁ ਸਾਲ ਪਹਿਲਾਂ ਦੀ ਗੱਲ ਆ।
ਜੀ।
ਸੋ ਪਚੱਤਰ ਦੇ ਲਾਗੇ ਮੇਰਾ ਫਾਦਰ ਕਹਿੰਦਾ ਵੀ ਮੈਂ ਖੇਤੀ ਬਹੁਤ ਲਾਈਕ ਕਰਦਾ ਸੀਗਾ। ਕਹਿੰਦਾ ਇੱਦਾਂ ਕਰ, ਉਹਨੇ ਮੈਨੂੰ ਖੱਤਾ ਇੱਕ ਸਾਈਡ ਤੇ, ਕਹਿੰਦਾ ਬਾਕੀ ਖੇਤੀ ਆਪਾਂ ਜਿੱਦਾਂ ਘਰ ਕਰਦੇ ਕਰਨੀ ਆ, ਤੂੰ ਕਰਕੇ ਦਿਖਾ ਕੀ ਕਰਦਾ।
ਹੂੰ। ਹੂੰ।
ਸੋ ਉੱਥੇ ਲਾਉਂਦੇ ਸੀ ਜੱਟਾਂ ਦਾ ਜ਼ਿਆਦਾ ਕਣਕ, ਝੋਨਾ, ਮੱਕੀ।
ਹੂੰ। ਕਿਹੜਾ ਏਰੀਆ ਤੁਹਾਡਾ ਪੰਜਾਬ 'ਚ?
ਮਹਿਤਪੁਰ, ਉੱਦਾਂ ਰੁੜਕਾ ਕਲਾਂ ਸਾਡਾ ਜੱਦੀ ਪਿੰਡ ਆ, ਜ਼ਮੀਨ ਸਾਡੀ ਮਹਿਤਪੁਰ, ਜਲੰਧਰ ਜ਼ਿਲ੍ਹੇ ਦੇ ਵਿੱਚ ਮਹਿਤਪੁਰ ਸ਼ਾਹਪੁਰ ਪਿੰਡ ਆ।
ਓਕੇ, ਜਲੰਧਰ 'ਚ। ਜੀ।
ਸੋ ਜਦੋਂ ਉੱਥੇ ਸ਼ੁਰੂ ਕੀਤਾ, ਮੈਂ ਕੀ ਕੀਤਾ, ਮੈਂ ਬੁੱਕਾਂ ਪੜ੍ਹਦਾ ਸੀ ਐਗਰੀਕਲਚਰ ਦੀਆਂ, ਤਾਂ ਮੈਂ ਖੇਤੀ ਸ਼ੁਰੂ ਕੀਤੀ ਸੀ ਸਬਜ਼ੀਆਂ ਨਾਲ ਲਾਉਣੀਆਂ।
ਹੂੰ।
ਮੈਂ ਕਿਹਾ ਵੀ ਪਾਪਾ, ਕਣਕ ਤੋਂ ਤੁਹਾਨੂੰ ਜਿਹੜੇ ਪੈਸੇ ਬਣਦੇ ਆ ਨਾ, ਓਨੇ ਨਹੀਂ ਬਣਦੇ ਜਿੰਨਾ ਸਬਜ਼ੀਆਂ, ਕਿੰਨੀਆਂ ਫਸਲਾਂ ਤੁਸੀਂ ਲੈ ਸਕਦੇ ਆ। ਇਹ ਮੈਂ ਅੱਠ ਸਾਲ ਦੇ ਨੇ ਸ਼ੁਰੂ ਕੀਤਾ ਸੀਗਾ, ਸਬਜ਼ੀਆਂ ਉੱਥੇ ਬੀਜਣੀਆਂ।
ਹੂੰ।
ਉੱਥੋਂ ਜਦੋਂ ਇੱਥੇ ਆਏ, ਓਬਵੀਅਸਲੀ ਉੱਥੇ ਉਦੋਂ ਰੌਲੇ ਬਹੁਤ ਜ਼ਿਆਦਾ ਸੀਗੇ, ਤਾਂ ਸਾਡੀ ਭੂਆ ਇੱਥੇ ਸੀ, ਉਹਨੇ ਸਾਨੂੰ ਸੱਦਿਆ।
ਹੂੰ।
ਇੱਥੇ ਆਏ ਸੀ, ਮੇਰਾ ਛੋਟਾ ਬ੍ਰਦਰ ਨਾਲ ਸੀਗਾ, ਤਾਂ ਖੱਤਿਆਂ 'ਚ ਕੰਮ ਕੀਤਾ ਦੋ ਤਿੰਨ ਸਾਲ। ਇਹ ਬਹੁਤ ਹਾਰਡ ਕੰਮ ਆ ਖੱਤਿਆਂ ਦੇ ਵਿੱਚ, ਡਿੱਚਾਂ ਦੇ ਵਿੱਚ ਸੁੱਤੇ ਆ, ਕਈ ਵਾਰੀ ਦੋ ਸ਼ਿਫਟਾਂ ਕਰਨੀਆਂ, ਰਾਤ ਨੂੰ ਨੀਂਦ ਆ ਗਈ, ਘਰ ਜਾਣਾ ਨਹੀਂ, ਉੱਥੇ ਹੀ ਡਿੱਚ 'ਚ ਸੌਂ ਗਏ।
ਹੂੰ। ਹੂੰ।
ਬਹੁਤ ਸਟਰਗਲ ਕਰਨੀ ਪੈਂਦੀ ਆ ਤਾਂ ਕਿਤੇ ਬੰਦਾ। ਪਹਿਲੇ ਪੰਦਰਾਂ ਸਾਲ ਮੈਂ ਮੇਰੇ ਖਿਆਲ ਅਠਾਰਾਂ ਘੰਟੇ ਐਵਰੀਡੇ ਕੰਮ ਕੀਤਾ, ਪਰ ਮੇਰਾ ਮਕਸਦ ਸੀ ਵੀ ਮੈਂ ਫਾਰਮਿੰਗ ਕਰਨੀ ਆ, ਉਹਨੂੰ ਵਧਾਉਣਾ ਆ, ਜਿਹੜੀ ਜਿਹੜੀ ਚੀਜ਼ ਨੂੰ, ਤਾਂ ਐਵਰੀਥਿੰਗ ਐਲਸ ਮੈਟਰ ਨਹੀਂ ਸੀ ਕਰਦਾ ਮੈਨੂੰ, ਕੋਈ ਫਰਕ ਨਹੀਂ ਕੌਣ ਕੀ ਕਹਿੰਦਾ ਆ।
ਹੂੰ। ਹੂੰ। ਜੀ। ਹੂੰ।
ਕੋਈ ਬਹੁਤ ਵਧੀਆ ਕਾਰਾਂ ਨਹੀਂ ਲਈਆਂ ਸ਼ੁਰੂ 'ਚ, ਉਹ ਕਾਰਾਂ ਦੀ ਥਾਂ ਅਸੀਂ ਜ਼ਮੀਨ ਲਈ।
ਹੂੰ। ਜ਼ਮੀਨ।
ਕਾਰਾਂ ਲੈਣ ਦੀ ਬਜਾਏ ਨਾ, ਬਹੁਤ ਸੋਹਣੀਆਂ, ਪੈਸੇ ਜਮ੍ਹਾਂ ਕਰਕੇ ਜ਼ਮੀਨ ਲਈ।
ਹੂੰ।
ਉਸ ਜ਼ਮੀਨ ਤਾਂ ਪੈਂਹਠ ਹਜ਼ਾਰ ਖੱਤਾ ਜਾਂ ਸਾਰੀ ਖੇਤੀ ਆ, ਦੂਜੀ ਬਦਾਮਾਂ ਦੀ ਆ, ਅਖਰੋਟਾਂ ਦੀ ਆ, ਪਿਸਤੇ ਦੀ ਆ, ਚੈਰੀ ਦੀ ਆ।
ਹੁਣ ਕਿੰਨੀ ਹੁਣ ਕਿੰਨੀ ਜ਼ਮੀਨ ਹੈ ਕੁੱਲ? ਜੀ। ਹੂੰ। ਜਦੋਂ ਜਦੋਂ ਪੰਜਾਬ ਛੱਡਿਆ ਸੀ, ਕਿਉਂਕਿ ਮੈਂ ਫਿਰ ਉਹੀ ਗੱਲ, ਮੇਰੇ ਦਿਲ ਦੀ ਜਿਹੜੀ ਗੱਲ ਆ ਹੋ ਨਹੀਂ ਰਹੀ, ਜਦੋਂ ਪੰਜਾਬ ਛੱਡਿਆ ਸੀ ਉਦੋਂ ਮਾਂ ਪਿਓ ਦੇ ਕੀ ਹਾਲਾਤ ਸੀਗੇ ਜਦੋਂ ਛੱਡ ਕੇ ਗਏ ਹੋ?
ਅਪ ਹਾਂਜੀ ਹਾਂਜੀ। ਬਹੁਤ ਜ਼ਮੀਨ ਥੋੜ੍ਹੀ ਸੀਗੀ, ਅਸੀਂ ਛੇ ਭਰਾ ਸੀਗੇ ਉੱਥੇ।
ਹੂੰ।
ਮੇਰੇ ਖਿਆਲ ਜੇ ਅਸੀਂ ਉੱਥੇ ਰਹਿੰਦੇ ਤਾਂ ਹੁਣ ਤੇ ਮਰ ਜਾਣੇ ਸੀ ਸਾਰੇ। ਜਦੋਂ ਅਸੀਂ America 'ਚ ਆਏ, ਉਸ ਘਰ ਦੀਆਂ ਐਕਚੁਅਲੀ ਵਿੰਡੋ ਹੈ ਨਹੀਂ ਸੀਗੀਆਂ।
ਜੀ।
ਜਦੋਂ ਅਸੀਂ ਪਹਿਲਾਂ ਘਰ ਰੈਂਟ ਕੀਤਾ, ਉਹ ਕਹਿੰਦੇ ਕੰਮ ਕਰ ਲਓ, ਕੰਮ ਕਰਕੇ ਵੀ ਆਹ ਖੱਤੇ 'ਚ ਘਰ ਹੈਗਾ ਆ, ਉੱਥੇ ਰਹਿ ਲਓ, ਤਾਂ ਫਿਰ ਇਹਦੀਆਂ ਵਿੰਡੋ ਲਾ ਲਿਓ, ਡੋਰਾਂ ਲਾ ਲਿਓ ਪੈਸੇ ਜਮ੍ਹਾਂ ਕਰਕੇ।
ਓ।
ਸੋ ਇੱਦਾਂ ਇੱਥੇ ਰਹੇ ਘਰ ਦੇ ਵਿੱਚ।
ਹੂੰ।
ਨਿਆਣਿਆਂ ਨੇ ਬਹੁਤ ਸਾਥ ਦਿੱਤਾ ਸਾਡਾ ਛੋਟੇ ਹੁੰਦੇ ਨਾਲ, ਜਿੱਦਾਂ ਇਹ ਛੋਟਾ ਹੁੰਦਾ ਜ਼ਿਆਦਾ ਚਾਚੇ ਕੋਲ ਰਹਿੰਦਾ ਸੀਗਾ, ਖੇਤੀ ਨਾਲ ਇਹਦਾ ਬਹੁਤ ਪ੍ਰੇਮ ਸੀਗਾ।
ਹੂੰ। ਹੂੰ।
ਸੋ ਉਦੋਂ ਤੋਂ ਹੀ ਸੋ ਇਹ ਸਾਰੇ ਹੁਣ ਜਿੱਦਾਂ ਇਹ ਚਲਾਉਂਦਾ ਖੇਤੀ ਦਾ ਜ਼ਿਆਦਾ, ਇਹ ਤਾਂ ਇੱਕ ਮੇਰੇ ਛੋਟੇ ਭਰਾ ਦਾ ਮੁੰਡਾ, ਵੱਡੇ ਦਾ ਮੁੰਡਾ ਜ਼ਿਆਦਾ, ਦੂਜਾ ਸਾਡੇ ਇਨਵੈਸਟਮੈਂਟ। ਸੋ ਵੀ ਫਾਈਨੈਂਸ ਜਿੱਦਾਂ ਸਿਟੀ ਪ੍ਰੋਜੈਕਟਸ, ਅਸੀਂ I guess last two years half a billion dollar ਦੇ ਸਿਟੀਆਂ ਦੇ ਪ੍ਰੋਜੈਕਟ ਜਿਹੜੇ ਆ ਉਹ ਫਾਈਨੈਂਸ ਕਰਦੇ ਆ, ਬਿਲਡ ਕਰਦੇ ਆ।
ਜੀ।
ਫਿਰ ਜਿੱਦਾਂ ਹੈ ਨਾ ਸਿਟੀਆਂ ਕੋਲ ਹੌਲੀ ਹੌਲੀ ਪੈਸਾ ਆਉਂਦਾ, ਉਹ ਜਿੱਦਾਂ ਤੀਹ ਚਾਲੀ ਸਾਲ ਦਾ ਲੋਨ ਹੁੰਦਾ ਉਹਨਾਂ ਨਾਲ।
ਹੂੰ।
ਸੋ ਜਦੋਂ ਉਹਨਾਂ ਕੋਲ ਪੈਸਾ ਜਿੱਦਾਂ ਆਈ ਜਾਂਦਾ, ਪਰਮਿਟਾਂ ਦੀਆਂ ਫੀਸਾਂ ਜਾਂ ਹੋਰ, ਉਹ ਫਿਰ ਇਕੱਠੀਆਂ ਕਰਕੇ ਜਿੱਦਾਂ ਸਕੂਲ ਬਿਲਡ ਕੀਤਾ, ਸਕੂਲ ਨੂੰ ਪੰਤਾਲੀ ਮਿਲੀਅਨ, ਜਿੱਦਾਂ ਇੱਕ ਤਾਂ ਜਿੱਦਾਂ ਹੈ ਨਾ ਉੱਥੇ ਲੈਂਡ ਦਿੰਦੇ ਆ, ਲੈਂਡ ਫਰੀ ਦੇਈਦੀ ਆ।
ਹੂੰ। ਹੂੰ।
ਫਿਰ ਜੇ ਉਹਨਾਂ ਨੂੰ ਲੋੜ ਪੈਂਦੀ ਆ ਉਹਨਾਂ ਨੂੰ ਵੀ ਬਿਲਡ ਬਿਲਡਿੰਗ ਕਰਨ ਦੀ, ਉਹ ਫਿਰ ਲਾਟਾਂ 'ਚੋਂ ਜਦੋਂ ਲੋਕੀ ਪਰਮਿਟ ਚੱਕਦੇ ਆ ਨਾ ਬਿਲਡਰ, ਉਹ ਫੀ ਪੇ ਕਰਦੇ ਆ, ਫੀ ਦੇ ਨਾਲ ਉਹ ਵਾਪਸ ਕਰ ਦਿੰਦੇ ਆ।
ਹੂੰ। ਜੀ ਜੀ ਜੀ। ਹੁਣ ਹੁਣ ਵਰਕਰ ਕਿੰਨੇ ਕੁ ਰੱਖੇ ਹੋਏ ਆ ਤੁਸੀਂ?
ਵਰਕਰ ਸੀਜ਼ਨ 'ਤੇ ਤਾਂ ਹਜ਼ਾਰ ਦੇ ਲਾਗੇ ਹੋਣੇ ਆ।
ਹੂੰ।
ਉੱਦਾਂ ਜਿਹੜੇ ਡਿਵੈਲਪਮੈਂਟ ਸਾਈਡ 'ਤੇ ਆ ਸਾਡੇ ਪੈਂਤੀ ਇੱਕ ਇੰਟਾਈਟਲਮੈਂਟ 'ਤੇ ਕੰਮ ਕਰਦੇ, ਦੋ ਪ੍ਰੋਜੈਕਟ ਜਿਹੜੇ ਚੱਲਦੇ ਮੇਨ, ਉੱਦਾਂ ਵੀਹ ਕੰਪਨੀਆਂ ਸਾਡੇ ਕੋਲ, ਜਿਹੜੇ ਦੋ ਵੱਡੇ ਪ੍ਰੋਜੈਕਟ ਆ ਉਹ ਅਬਾਊਟ ਬਾਰਾਂ ਬਿਲੀਅਨ ਡਾਲਰ ਦੇ ਆ।
ਹੂੰ।
ਤਾਂ ਉਹਦੇ ਵਿੱਚ ਜਿੰਨੀਆਂ ਕੰਪਨੀਆਂ, ਬਤਾਲੀ ਕੰਟਰੈਕਟਰ ਆ ਜਿਹੜੇ ਕੰਮ ਕਰਦੇ ਆ।
ਜੀ ਜੀ। ਹੂੰ। ਦੋ ਚਾਰ ਆਪਾਂ ਮੋਟੀਆਂ ਮੋਟੀਆਂ ਗੱਲਾਂ ਕਰ ਲਈਏ ਤਾਂ ਡੀਪਲੀ ਗੱਲਾਂ ਹੋ ਗਈਆਂ ਸਾਰਿਆਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਇੰਨੀ ਉਹ ਕਰ ਰਹੇ ਹੋ ਖੇਤੀ।
ਹਾਂਜੀ ਹਾਂਜੀ।
ਤੇ ਇੱਕ ਮੈਂ ਚਾਹੂੰਗਾ ਤੁਸੀਂ ਤਰੱਕੀ ਕਿਹਨੂੰ ਮੰਨਦੇ ਹੋ ਵੀ ਤਰੱਕੀ ਕੀ ਹੈ, ਕਿਉਂਕਿ ਲੋਕ ਹਾਲੇ ਤੱਕ ਤਰੱਕੀ ਦਾ ਉਹਨਾਂ ਨੂੰ ਸਕੂਨ ਫੇਰ ਨਹੀਂ ਮਿਲ ਰਿਹਾ। ਤਰੱਕੀ ਮੈਂ ਚਾਹੂੰਗਾ ਵੀ ਜ਼ਰੂਰ ਦੱਸਿਓ।
ਮੈਂ ਤੁਹਾਨੂੰ ਗੱਲ ਦੱਸਦਾ, ਇੰਡੀਆ ਤੋਂ ਕੋਈ ਚੀਜ਼ ਹੈ ਨਹੀਂ ਸੀ ਜਦੋਂ ਇੱਥੇ ਆਏ, ਕੋਈ ਪੈਸੇ ਨਹੀਂ।
ਜੀ। ਜੀ।
ਸਾਰੀ ਜ਼ਿੰਦਗੀ ਇਹਨਾਂ ਨੇ ਕੰਮ ਕੀਤਾ ਇੱਥੇ ਆ ਕੇ।
ਜੀ।
ਸਾਨੂੰ ਕਦੇ ਨਹੀਂ ਸੀ ਪਤਾ ਕਿ ਆਪਣੇ ਕੋਲ ਕੋਈ ਪੈਸੇ ਵੀ ਹੈਗੇ ਸੀ ਜਾਂ ਨਹੀਂ, ਕਿਉਂਕਿ ਫੈਮਿਲੀ ਨੇ ਜਿੰਨੇ ਪੈਸੇ ਸੀਗੇ ਸਾਰੇ ਇਨਵੈਸਟ ਕੀਤੇ।
ਹੂੰ ਹੂੰ। ਜੀ।
ਤੇ ਮੈਂ ਇੰਨਾ ਤੁਹਾਨੂੰ ਕਹਿ ਸਕਦਾ ਆ ਕਿ ਫਰਕ ਇੰਨਾ ਆ, ਹੁਣ ਜਿਹੜੇ ਲੋਕੀ ਅੱਜ ਕੱਲ੍ਹ ਇੰਡੀਆ 'ਚ ਵੀ ਖੇਤੀ ਕਰਦੇ, ਇੱਥੇ ਵੀ ਕਰਦੇ ਆ, ਥੋੜ੍ਹਾ ਜਿਹਾ ਪੈਸਾ ਬਣਾ ਕੇ ਕਿ ਬਸ ਜੱਟਾਂ ਵਰਗੂ ਜੀਪ ਨਵੀਂ ਲੈਣੀ, ਮਹਿਕ ਮੁੱਕ ਪਾਉਣੇ, ਸਾਰੇ ਪੈਸੇ ਖਰਚਣੇ, ਉਹ ਕੱਲ੍ਹ ਦਾ ਨਹੀਂ ਸੋਚਦੇ।
ਹੂੰ। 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 ਜੀ।
ਜਿਹੜੇ ਮੇਰੇ ਗ੍ਰੈਂਡਫਾਦਰ ਸੀਗੇ, ਪੇ ਸੀਗੇ, ਉਹ ਵੀਹ ਸਾਲ ਗਾਂਹ ਸੋਚਦੇ ਆ, ਦੇਖਦੇ ਆ ਕਿ ਮੈਂ ਆਪਣੇ ਪੋਤੇ ਪੋਤਿਆਂ ਲਈ ਕੀ ਛੱਡਣਾ, ਰਾਈਟ?
ਹੂੰ। ਕੀ ਛੱਡਣਾ।
ਇਹ ਫਰਕ ਆ। ਮੇਰੇ ਪੇ ਨੇ ਜੇ ਮਿਲੀਅਨ ਡਾਲਰ ਵੀ ਕਮਾਇਆ ਹੋਵੇ, ਦਸ ਮਿਲੀਅਨ ਕਮਾਇਆ ਹੋਵੇ, ਮੈਂ ਕਦੇ ਇਹ ਨਹੀਂ ਦੇਖਿਆ ਕਿ ਪੇ ਨੇ ਜਾ ਕੇ ਹਜ਼ਾਰ ਡਾਲਰ ਦੀ ਕੋਈ ਜੁੱਤੀ ਲਈ ਜਾਂ ਘੜੀ ਲਈ ਜਾਂ ਗੱਡੀ ਲਈ। ਨੈਵਰ, ਹਾਲੇ ਤੱਕ ਨਹੀਂ, ਕਦੇ ਵੀ।
ਹੂੰ। ਹੂੰ।
ਮੈਂ ਪਿੱਕਾ ਨਵਾਂ ਲੈ ਕੇ ਪੇ ਨੂੰ ਦਿੱਤਾ ਕਿ ਮੈਂ ਕਿਹਾ ਓਕੇ ਲੈ ਲਓ ਹੁਣ, ਬਹੁਤ ਹੋ ਗਿਆ, ਰਾਈਟ?
ਹੂੰ। ਬਹੁਤ ਰਾਈਟ।
ਪਰ ਇਹਨਾਂ ਦੀ ਜਿਹੜੀ ਸੋਚ ਆ, ਬਹੁਤ ਘੱਟ ਲੋਕੀ ਇਸ ਹਿਸਾਬ ਨਾਲ ਸੋਚਦੇ ਆ। ਤਰੱਕੀ ਬਹੁਤ ਕੀਤੀ ਆ, ਪਰ ਇੱਕ ਹੋਰ ਚੀਜ਼ ਆ, ਮੇਰੇ ਪੇ ਨੇ ਕਦੇ ਨਹੀਂ ਕਿਸੇ ਨੂੰ ਕਿਹਾ ਕਿ ਮੈਂ ਬਹੁਤ ਕੰਮ ਕਰਕੇ ਪੈਸੇ ਬਣਾਏ, ਮੈਂ ਬਹੁਤ ਸਮਾਰਟ ਆ, ਮੈਂ ਬਹੁਤ ਬਿਜ਼ਨਸ ਕੀਤਾ, ਮੈਂ ਇੰਨੀਆਂ ਡੀਲਾਂ ਬਣਾਈਆਂ।
ਹੂੰ।
ਕਦੇ ਵੀ ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਕਿਹਾ ਆ ਕਿ ਜੋ ਵੀ ਬਾਬਾ ਜੀ ਨੇ ਦਿੱਤਾ ਹੈ, ਰੱਬ ਨੇ ਦਿੱਤਾ ਹੈ, ਜਦ ਤੱਕ ਦੇਈ ਜਾਂਦਾ ਉਹ ਦੇਈ ਜਾਂਦਾ।
ਹੂੰ। ਦੇਈ ਜਾਂਦਾ, ਰਾਈਟ ਰਾਈਟ।
ਜਦੋਂ ਤੁਸੀਂ ਆਪਣਾ ਸਿਰ ਜ਼ਿਆਦਾ ਉੱਚਾ ਰੱਖੀਏ, ਤੁਸੀਂ ਰੱਬ ਨੂੰ ਭੁੱਲ ਜਾਓ, ਥੋੜ੍ਹਾ ਹੀ ਟਾਈਮ ਲੱਗਦਾ, ਉਹ ਸਭ ਕੁਝ ਲੈ ਜਾਂਦਾ।
ਹੂੰ। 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 ਬਾਪੂ ਜੀ, ਇੰਨੀ ਲਾਇਕ ਔਲਾਦ ਜਿਹੜੀ ਹੈ, ਅਲ- ਤੁਹਾਡੀ ਔਲਾਦ ਦੇ ਜਿਹੜੇ ਵਿਚਾਰ ਨੇ ਉਹ ਵੀ ਸੁਣ ਕੇ ਲੋਕ ਪ੍ਰਭਾਵਿਤ ਹੋਣਗੇ। ਤੇ ਮੈਂ ਆਪਾਂ ਫਿਰ ਤਰੱਕੀ ਤੋਂ ਜੋੜਦੇ ਹਾਂ ਗੱਲ ਵੀ ਤੁਸੀਂ ਤਰੱਕੀ ਕਿਹਨੂੰ ਅ, ਗਿਣਦੇ ਹੋ?
ਦੇਖੋ, ਤਰੱਕੀ ਮੇਰੇ ਮੇਰੇ ਹਿਸਾਬ ਨਾਲ ਜਿਹੜੀ ਤਰੱਕੀ ਆ, ਦੇਖੋ, ਜਿਹੜਾ ਤੁਸੀਂ ਆਪਣੇ ਵੱਲੋਂ ਹਾਰਡ ਵਰਕ ਕਰੋ, ਤਰੱਕੀ ਆਪੇ ਹੀ ਆਉਂਦੀ ਆ। ਜੇ ਹਾਰਡ ਵਰਕ ਕਰਦੇ ਆ ਨਾ, ਨਾਲ ਰੱਬ ਨੂੰ ਨਹੀਂ ਭੁੱਲਦੇ।
ਹੂੰ। ਹੂੰ।
ਤਰੱਕੀ ਉਦੋਂ ਨਹੀਂ ਆਉਂਦੀ ਜਦੋਂ ਤੁਸੀਂ ਰੱਬ ਨੂੰ ਨਹੀਂ ਰੱਬ ਨੂੰ ਭੁੱਲ ਜਾਂਦੇ ਆ।
ਹੂੰ।
ਜਦੋਂ ਰੱਬ ਤੁਹਾਡੇ ਨਾਲ ਆ, ਤੁਸੀਂ ਕੋਈ ਐਸਾ ਚਾਂਸ ਹੈ ਹੀ ਨਹੀਂ ਵੀ ਤਰੱਕੀ ਨਹੀਂ ਹੋ ਸਕਦੀ। ਕੰਮ ਹਾਰਡ ਕਰੋ।
ਹੂੰ।
ਜਿੱਦਾਂ ਹੁਣ ਇਹਨੇ ਮੁੰਡੇ ਨੇ ਕਹੀ ਗੱਲ, ਨਵੀਂ ਚੀਜ਼ ਨਹੀਂ ਲੈਂਦੇ।
ਹੂੰ।
ਅਸੀਂ ਉਹ ਚੀਜ਼ਾਂ ਲੈਣ ਦੀ ਬਜਾਏ ਸਾਡੇ ਸਿੱਖ ਭਰਾ ਜਿਹੜੇ ਆ ਨਾ, ਇੰਡੀਆ ਦੇ ਵਿੱਚ ਬਹੁਤ ਪਿੱਛੇ ਰਹਿ ਗਏ, ਬਹੁਤ ਫੈਮਲੀਆਂ ਜਿਹੜੀਆਂ ਬਹੁਤ ਪਿੱਛੇ ਰਹਿ ਗਈਆਂ।
ਹੂੰ। ਹੂੰ। ਹੂੰ।
ਅਸੀਂ ਸਿੱਖ ਦੁਨੀਆ ਨੂੰ ਲੰਗਰ ਲਾਉਣੇ, ਦੁਨੀਆ ਦੀ ਜਾ ਕੇ ਹੈਲਪ ਕਰਨੀ, ਉਧਰ ਨੂੰ ਤੁਰ ਪਏ ਆ, ਆਪਣਿਆਂ ਨੂੰ ਭੁੱਲ ਗਏ ਆ।
ਹੂੰ।
ਸੋ ਸਾਡੀ ਉੱਥੇ ਟੀਮਾਂ ਜਿਹੜੀਆਂ ਪੰਜਾਬ ਦੇ ਵਿੱਚ, ਉਹ ਲੱਭਦੇ ਆ ਵੀ ਸਿੱਖ ਜੇ ਕੋਈ ਰਿਕਸ਼ਾ ਚਲਾਉਂਦਾ, ਉਹਨੂੰ ਥਰੀ ਵੀਲਰ ਆਟੋ ਲੈ ਕੇ ਦਿੰਦੇ ਆ।
ਜੀ। ਹੂੰ। ਹੂੰ।
ਟੀਮਾਂ ਘੁੰਮਦੀਆਂ ਫਿਰਦੀਆਂ ਪਿੰਡਾਂ 'ਚ।
ਹੂੰ।
ਜੇ ਕਿਸੇ ਦੇ ਘਰ ਟੁੱਟ ਗਿਆ, ਉਹਦਾ ਘਰ ਬਣਾਉਂਦੇ ਆ। ਜੇ ਕੋਈ ਬੁੜੀ ਆ, ਉਹਨਾਂ ਨੂੰ ਵੀ ਨਿਆਣੇ ਆ ਵੀ ਕਿੱਥੇ ਜਾਵੇ, ਰਾਈਟ, ਉਹਨਾਂ ਨੂੰ ਘਰ ਕਈ ਕਈ ਵਾਰੀ ਬਣਾ ਕੇ ਦਿੰਦੇ ਜਾਂ ਮੁੱਲ ਲੈ ਕੇ ਦਿੰਦੇ ਆ।
ਹੂੰ। ਤੁਹਾਡੀ ਸੰਸਥਾ ਉੱਥੇ ਕੰਮ ਕਰ ਰਹੀ ਹੈ?
ਸਾਡੇ ਅਸੀਂ ਟੀਮ ਆਪਣੀ ਰੱਖੀ ਆ, ਕੋਈ ਇਨਵੋਲਵ ਨਹੀਂ, ਕਿਸੇ ਤੋਂ ਅਸੀਂ ਪੈਸਾ ਨਹੀਂ ਲੈਂਦੇ।
ਰਾਈਟ।
ਸਾਰਾ ਜੋ ਵੀ ਕਰਦੀ ਆ ਸਾਡੀ ਟੀਮ ਕਰਦੀ ਆ।
ਹੂੰ।
ਇੱਥੇ ਤੱਕ ਆ ਵੀ ਸਾਨੂੰ ਹੁਣ ਇੰਡੀਆ ਤੋਂ ਕਈ ਵਾਰੀ, ਜਿੱਦਾਂ ਹੁਣ ਇੱਕ ਐਗਜ਼ਾਮਪਲ ਮੈਂ ਦਿੰਦਾ, ਮੁੰਡੇ ਦਾ ਚਾਰ ਕੁ ਸਾਲ ਪਹਿਲਾਂ ਮੈਨੂੰ ਈਮੇਲ ਆਈ ਕਹਿੰਦਾ ਅੰਕਲ ਵੀ ਮੇਰੀ ਫੈਮਿਲੀ ਬਹੁਤ ਗਰੀਬ ਆ, ਤਾਂ ਮੈਂ ਬਣਨਾ ਮੰਗਦਾ ਆ ਫਾਰਮਾਸਿਸਟ।
ਹੂੰ।
ਸੋ ਮੈਂ ਕਿਹਾ ਕੋਈ ਨਹੀਂ ਪੁੱਤਰ, ਵੀ ਉਹਨੇ ਭੇਜਤਾ, ਜਿੰਨੀ ਫੀ ਉਹਦੀ ਸਾਰੀ ਦੇ ਦਿੱਤੀ। ਮੁੜ ਕੇ ਉਹਨੂੰ ਜਾਬ ਨਹੀਂ ਮਿਲੀ। ਕਹਿੰਦਾ ਵੀ ਮੇਰੇ ਕੋਲ ਓਪਰਚੁਨਿਟੀ ਮਿਲਦੀ ਆ ਇੰਗਲੈਂਡ ਜਾਣ ਦੀ, ਵੀ ਮੈਂ ਭਰਿਆ ਆ, ਤਾਂ ਮੇਰੇ ਕੋਲ ਪੈਸੇ ਹੈ ਨਹੀਂ।
ਹੂੰ। ਜੀ।
ਉਸ ਬੰਦੇ ਨੂੰ ਉਸ ਉਹ ਵੀ ਪੈਸੇ ਭੇਜੇ। ਉਹ ਹੁਣ ਕਈ ਚੰਗੇ ਬੰਦੇ ਆ, ਉਹ ਯਾਦ ਰੱਖਦੇ ਆ। ਉਹਦੀ ਵਿਚਾਰੇ ਦੀ ਈਮੇਲ ਆਉਂਦੀ ਆ ਹਰੇਕ ਸਾਲ
ਹੂੰ।
Thank you ਕਰਨ ਦੀ ਵੀ ਉਹਦੀ ਜ਼ਿੰਦਗੀ ਚੇਂਜ ਹੋ ਗਈ।
ਚੇਂਜ ਹੋ ਗਈ।
ਬਾਕੀ ਇੱਕ ਵਾਰ ਮੈਂ ਤੁਹਾਨੂੰ ਹੋਰ ਐਗਜ਼ਾਮਪਲ ਇੱਕ ਇੱਕ ਚੀਜ਼ ਨਾ, ਇੱਕ ਹੈ ਨਾ, ਇੱਕ ਵਾਰੀ ਮੈਨੂੰ ਵੀਡੀਓ ਆਈ ਵੀ ਨਿਆਣਾ ਕੋਈ ਲੱਸੀ ਵੇਚਦਾ,
ਤੁਹਾਡੇ ਇੱਕ ਹਲਾਰੇ, ਤੁਹਾਡੇ ਹਲਾਰੇ ਨਾਲ ਚੇਂਜ ਗਈ। ਹੂੰ।
ਲੱਸੀ ਵੇਚਦਾ ਤਾਂ ਆਪਣੇ ਬੰਦੇ ਲੱਸੀ ਨਹੀਂ ਉਹ ਤੋਂ ਲੈ ਰਹੇ। ਤਾਂ ਵੀਡੀਓ ਦੇਖ ਕੇ ਮੈਨੂੰ ਬੜਾ ਲੱਗਾ ਵੀ ਆਪਣੇ ਪੰਜਾਬ ਦੇ ਵਿੱਚ ਤੁਹਾਡਾ ਸਿੱਖ ਮੁੰਡਾ ਆ।
ਹੂੰ।
ਅਸੀਂ ਉਹਨੂੰ ਲੱਭ ਕੇ ਪਤਾ ਕੀਤਾ ਵੀ ਕਿਉਂ ਉਹਦਾ ਪਿਓ ਬਿਮਾਰ ਰਹਿੰਦਾ ਸੀ, ਉਹ ਲੱਸੀ ਵੇਚ ਕੇ ਵੀ ਥੋੜ੍ਹੇ ਬਹੁਤੇ ਪੈਸੇ ਬਣ ਜਾਣ।
ਹੂੰ।
ਉਹਨਾਂ ਨੂੰ ਵੀ ਥ੍ਰੀ ਵੀਲਰ ਲੈ ਕੇ ਦਿੱਤਾ ਆ।
ਹੂੰ।
ਅਸੀਂ ਸਾਡਾ ਮਕਸਦ ਇਹ ਨਹੀਂ ਵੀ ਪੈਸੇ ਵੰਡਣ ਦਾ ਨਿਗਾ, ਜੌਬ ਕ੍ਰੀਏਟ ਕਰੋ, ਓਪਰਚੁਨਿਟੀ ਕ੍ਰੀਏਟ ਕਰੋ ਵੀ ਉਹ ਲੋਕ ਜਿਹੜੇ ਆ ਹੌਲੀ ਹੌਲੀ ਗਰੀਬੀ ਚੋਂ ਨਿਕਲਣ, ਆਪਣਾ ਕੰਮ ਉਹ ਨਿਆਣੇ ਪੜ੍ਹਾਊਗਾ।
ਹੂੰ। ਹੂੰ।
ਉਹ ਬੰਦੇ ਨੂੰ ਥ੍ਰੀ ਵੀਲਰ ਲੈ ਤਾ, ਉਹ ਚਲਾਉਂਦੇ ਆ, ਉਹ ਇੰਨੇ ਖੁਸ਼ ਆ, ਕਹਿੰਦੇ ਵੀ ਸਾਡੀ ਰੋਟੀ ਬਹੁਤ ਚੱਲਦੀ ਆ।
ਹੂੰ। ਹੂੰ।
ਇਦਾਂ ਬਹੁਤ ਆ ਲੋਕ।
ਜੀ, ਇੱਕ ਅਜਿਹੇ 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 ਪਰਿਵਾਰ ਵੀ ਨੇ ਜਿਹਨਾਂ ਦੀ ਤੁਸੀਂ ਇਸ ਤਰੀਕੇ ਮਦਦ ਕਰ ਰਹੇ ਹੋ, ਤੇ ਇੱਕ ਪਾਸੇ ਉਹ ਲੋਕ ਵੀ ਨੇ ਜਿਹੜੇ ਪੈਂਤੀ ਪੈਂਤੀ ਲੱਖ ਖ- ਲਾ ਕੇ, ਡੌਂਕੀ ਲਾ ਕੇ ਅਮਰੀਕਾ ਜਾ ਰਹੇ ਨੇ, ਉਹਨਾਂ ਦਾ ਭਵਿੱਖ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ, ਇਸ ਵੇਲੇ ਤਾਂ ਸਪੈਸ਼ਲੀ ਅਮਰੀਕਾ ਚ ਨੂੰ ਅਮਰੀਕਾ ਨੂੰ ਤੁਰਨਾ ਪੈਂਤੀ ਲੱਖ ਲਾ ਕੇ ਤਾਂ ਬੇਵਕੂਫੀ ਆ, ਕਰਕੇ ਬਹੁਤ ਬੁਰਾ ਹਾਲ ਆ ਇੱਥੇ ਉਹ ਨਿਆਣਿਆਂ ਦਾ।
ਹੂੰ।
ਜੇ ਤੁਸੀਂ ਪੈਂਤੀ ਲੱਖ ਲਾ ਕੇ ਉੱਥੇ ਬਿਜ਼ਨਸ ਕੋਈ ਖੋਲ੍ਹ ਲਓ, ਉਹਦਾ ਤੁਹਾਨੂੰ ਜ਼ਿਆਦਾ ਫਾਇਦਾ ਹੋਣਾ ਆ, ਕਰਕੇ ਇੱਥੋਂ ਤਾਂ ਤੁਹਾਨੂੰ ਜਹਾਜ਼ਾਂ 'ਚ ਚੜ੍ਹ ਕੇ ਮੋੜੀ ਜਾਂਦੇ ਆ, ਰਾਈਟ?
ਹੂੰ। ਹੂੰ।
ਸੋ ਸਪੈਸ਼ਲੀ ਪ੍ਰੋਬਲਮ ਇਹ ਆ ਗਈ ਆ, ਅਸੀਂ ਹਰੇਕ ਕੰਮ ਨੂੰ ਉੱਥੇ ਸੋਚ ਲਿਆ ਵੀ ਅਸੀਂ ਹੈਗੇ ਜੱਟ, ਹਮੇ ਖੇਤੀ ਦੇ ਅਸ ਯਾ ਉਹ ਤਰੀਕਾ ਕੋਈ ਹੁੰਦਾ ਆ, ਟਾਈਮ ਲੱਗਦਾ ਆ, ਪਰ ਹਰੇਕ ਬੰਦੇ ਨੇ ਜਿਹਨੂੰ ਨਿਆਣੇ ਉੱਥੇ ਸਾਰੇ, ਮੈਂ ਤਾਂ ਬਸ ਅਮਰੀਕਾ ਜਾਣਾ।
ਹਰੇਕ ਕਹਿੰਦਾ, ਹਰੇਕ ਹਰੇਕ ਬੰਦਾ ਕਹਿੰਦਾ ਮੈਂ KarnailSinghSandhu ਬਣਨਾ ਜਾ ਕੇ ਅਮਰੀਕਾ 'ਚ। ਜੀ। ਜੀ। ਹੂੰ।
ਅਮਰੀਕਾ ਵੀ ਐਡਾ ਸੌਖਾ ਨਹੀਂਗਾ ਹੁਣ।
ਹੂੰ।
ਉੱਥੇ ਜੇ ਪੈਂਤੀ ਲੱਖ ਪੰਜਾਹ ਲੱਖ ਲਾਉਂਦੇ ਆ ਤੁਸੀਂ, ਪੰਜਾਹ ਲੱਖ ਦਾ ਕੋਈ ਵੀ ਬਿਜ਼ਨਸ ਖੋਲ੍ਹ ਲਓ, ਉੱਥੇ ਚੰਗੀ ਰੋਟੀ ਖਾ ਸਕਦੇ ਆ ਉੱਥੇ ਵੀ ਤੁਸੀਂ।
ਹੂੰ। ਉੱਥੇ।
ਮਾਪੇ ਦੀ ਜ਼ਮੀਨ ਵੇਚ ਕੇ ਉਹ ਇਹਨਾਂ ਉਹਨਾਂ ਨੂੰ ਤੰਗ ਕਰਕੇ ਜ਼ਮੀਨਾਂ ਵੇਚ-ਵੇਚ ਕੇ ਆਉਂਦੇ ਆ ਇੱਥੇ, ਫਿਰ ਉਹਨਾਂ ਦਾ ਜੋ ਹਾਲ ਆ, ਰਾਈਟ, ਇਸ ਈਜ਼ੀ ਨਹੀਂਗਾ।
ਹੂੰ। ਕੋਈ ਡੌਂਕੀ ਲਾ ਕੇ ਤੁਹਾਡੇ ਕੋਲ ਵੀ ਆਇਆ ਮੈਨ ਤੁਹਾਡੇ ਕੋਲ ਇੱਥੇ?
ਸਾਡੇ ਕੋਲ ਬਹੁਤ ਆਉਂਦੇ ਆ, ਸਾਡੇ
ਹੂੰ।
ਨਾ, ਪਰ
ਕੋਲ ਇੰਨੇ ਆਉਂਦੇ ਆ ਭਈ ਜਿਹੜੇ ਲੋਕ ਵਿਚਾਰੇ ਜਿਹੜੇ ਕੰਮ ਨਹੀਂ ਆਉਂਦਾ। ਪਰ ਪ੍ਰੋਬਲਮ ਇਹ ਆਉਂਦੀ ਆ, ਜਿਹੜੇ ਉਹ ਆਉਂਦੇ ਆ, ਤੁਸੀਂ ਕੰਮ ਦਿੰਦੇ ਆ,
ਹੂੰ।
ਜ਼ਿਆਦਾ ਕਰਕੇ ਅਸੀਂ ਕਹੀ ਜਾਂਦੇ ਹਾਂ ਵੀ ਪੰਜਾਬੀ ਅਸੀਂ ਬਹੁਤ ਤਕੜੇ ਆ, ਅਸੀਂ ਤਾਂ ਪਹਾੜ ਢਾਹ ਦੇਵਾਂਗੇ।
ਹੂੰ।
ਜਦੋਂ ਖੱਤਿਆਂ 'ਚ ਕੰਮ ਕਰਦੇ ਆ ਨਾ, ਈਜ਼ੀ ਨਿਗਾ।
ਹੂੰ। ਈਜ਼ੀ।
ਆਪ ਹੁਣ ਤਾਂ ਕੋਈ ਜਣ ਆਪ ਤਾਂ ਹੁਣ ਮੈਂ ਇੱਥੇ ਦਾ ਜੰਮ ਪਲ ਆ ਅਮਰੀਕਾ ਦਾ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ? ਜੀ।
ਜਿੱਦਾਂ ਦੇ ਮੁੰਡੇ ਪੰਜਾਬ ਤੋਂ ਅੱਜ ਕੱਲ੍ਹ ਆਉਂਦੇ ਆ, ਮੈਂ ਕੁਝ ਬੁਰਾ ਨਹੀਂ ਕਹਿਣਾ ਚਾਹੁੰਦਾ, ਉਹਨਾਂ ਨੇ ਆਪ ਤਾਂ ਅੱਜ ਕੱਲ੍ਹ ਖੇਤੀ ਕੀਤੀ ਨਹੀਂ, ਬੰਦੇ ਲ- ਰੱਖ ਕੇ ਖੇਤੀ ਕਰਾਈ ਆ।
ਹੂੰ। ਹੂੰ।
ਜਦੋਂ ਮੁੰਡੇ ਇੱਥੇ ਆਉਂਦੇ ਆ ਤਾਂ ਬਾਰਾਂ ਬਾਰਾਂ ਘੰਟੇ ਟਰੈਕਟਰ ਚਲਾਉਣਾ ਪੈਂਦਾ, ਖੱਤਿਆਂ 'ਚ ਕੰਮ ਕਰਨਾ ਪੈਂਦਾ।
ਹੂੰ। ਰਾਈਟ।
ਹਫ਼ਤੇ ਤੋਂ ਬਾਅਦ 'ਚ ਉਹ ਤਾਂ ਹੱਥ ਖੜੇ ਕਰ ਦਿੰਦੇ ਆ, ਕਹਿ ਦਿੰਦੇ ਨਹੀਂ ਇਹ ਨਹੀਂ ਮੇਰੇ ਲਈ ਹੈਗਾ।
ਹੂੰ।
ਅਮਰੀਕਾ ਇਹ ਨਹੀਂ ਚੀਜ਼ ਹੈਗੀ ਕਿ ਤੁਸੀਂ ਬਸ ਇੱਥੇ ਆ ਕੇ ਐਸ਼ ਕਰਨੀ ਆ, ਘੁੰਮਣਾ ਆ, ਚਾਰ ਪੰਜ ਘੰਟੇ ਕੰਮ ਕਰ ਲਿਆ, ਰਾਈਟ? ਅਮਰੀਕਾ ਆ ਕੇ ਬਹੁਤ ਹਾਰਡ ਵਰਕ ਕਰਨਾ ਪੈਂਦਾ।
ਹੂੰ।
ਅੱਜ ਵੀ, ਵੀਹ ਸਾਲ ਪਹਿਲੋਂ ਵੀ, ਮੇਬੀ ਅਗਲੇ ਸੌ ਸਾਲਾਂ ਦੀ ਵੀ ਇਹੀ ਚੀਜ਼ ਹੈ।
ਹੂੰ। ਉਸ ਦਾ ਇੱਕ ਹਊਆ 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 ਬਣਿਆ ਹੋਇਆ ਵੀ ਸਰੀਕੇ ਨੂੰ ਦਿਖਾਉਣਾ ਵੀ ਮੁੰਡਾ ਸਾਡਾ ਅਮਰੀਕਾ ਗਿਆ ਹੋਇਆ।
ਸੌਖਾ ਨਹੀਂ ਹੈਗਾ।
ਜ਼ਿਆਦਾ ਜ਼ਿਆਦਾ ਅਸਲ ਪੱਟਿਆ ਹੀ ਸਾਨੂੰ ਪੰਜਾਬ ਨੂੰ ਇਸ ਗੱਲ ਨੇ ਆ ਭਈ ਸਰੀਕੇ ਨਾਲੋਂ ਵੱਡਾ ਵਿਆਹ ਕਰਨਾ, ਸਰੀਕੇ ਨਾਲੋਂ ਵੱਡੀ ਇਕਵਿਪਮੈਂਟ ਲਿਆਉਣੀ।
ਹੂੰ।
ਇਹ ਨਹੀਂ ਵੀ ਅਫੋਰਡ ਅਸੀਂ ਕਰ ਸਕਦੇ ਹਾਂ, ਇਹ ਨਹੀਂ ਵੀ ਪੈਸਾ ਕਿੱਥੋਂ ਆਉਣਾ।
ਹੂੰ।
ਜੇ ਤੁਸੀਂ ਕਮਾਉਂਦੇ ਆ ਪੰਜ ਲੱਖ, ਖਰਚਾ ਕਰਦੇ ਆ ਦਸ ਲੱਖ, ਉਹ ਤਾਂ ਮੈਟਰ ਆਫ ਟਾਈਮ ਆ ਵੀ ਤੁਸੀਂ ਫੇਲ ਹੋ ਜਾਣਾ।
ਜੀ। ਹੂੰ। ਹੂੰ। Right right.
ਸੋ ਜਿਹੜੇ ਹੁਣ ਆਮ ਕਰਕੇ ਦੇਖੋ, ਜਿਹੜੀਆਂ ਛੋਟੀ ਜ਼ਮੀਨ ਆ, ਰਾਈਟ, ਖੱਤਾ ਦੋ ਖੱਤੇ ਆ, ਖੱਤਾ ਦੋ ਖੱਤੇ ਜੇ ਤੁਹਾਡਾ ਨਹੀਂ ਚੱਲਦਾ, ਮੈਂ ਦੇਖਿਆ ਵੀ ਕਈ ਵਾਰੀ ਉਹ ਕਹਿ ਦਿੰਦੇ ਆ ਖੱਤੇ 'ਚੋਂ ਨਹੀਂ ਸਰਦਾ, ਰਾਈਟ, ਪਰ ਉਹਨਾਂ ਦਾ ਤਾਂ ਵੀ ਸਰਦਾ ਹੀ ਆ ਜਿਹਨੇ ਰੇਹੜੀ ਲਾਈ ਆ।
ਜੀ। ਰੇਹੜੀ ਲਾਈ, ਬਿਲਕੁਲ।
ਜਿਹਨੇ ਰੇਹੜੀ ਲਾਈ ਆ ਉਹ ਤੁਹਾਡੇ ਨਾਲੋਂ ਸੋਹਣੀ ਰੋਟੀ ਖਾਂਦਾ ਆ।
ਹੂੰ। ਰਾਈਟ।
ਵੀ ਜੇ ਤੁਹਾਡਾ ਖੱਤੇ ਡੇਢ ਖੱਤੇ, ਉਹ ਕਈ ਵਾਰੀ ਕਹਿ ਦਿੰਦੇ ਸੁਸਾਈਡ ਕਰ ਲੈਣੀ ਆ, ਮਰ ਜਾਣਾ, ਜੇ ਹੋ ਜਾਣਾ, ਉਹ ਹੋ ਜਾਣਾ। ਤੁਸੀਂ ਉਹਨਾਂ ਤਾਂ ਹਜ਼ਾਰ ਗੁਣਾ ਚੰਗੇ ਆ ਜਿਹਨੇ ਪੈਸਾ ਤੁਹਾਡੀ ਜ਼ਮੀਨ ਦੇ ਵਿੱਚ ਹੈਗਾ ਤੁਹਾਡੇ ਮਾਪੇ ਦਾ।
ਹੂੰ। ਬਿਲਕੁਲ, ਰਾਈਟ ਰਾਈਟ।
ਵੀ ਨਹੀਂ ਹੋਰ ਤਾਂ ਹੋਰ ਕੋਈ ਬਿਜ਼ਨਸ ਕਰ ਲਓ, ਕੋਈ ਕੰਮ ਕਰ ਲਓ।
ਰਾਈਟ।
ਜ਼ਰੂਰੀ ਆ ਵੀ ਉਹ ਇੱਕ ਖੱਤੇ 'ਚ ਖੇਤੀ ਨਾ ਵੀ ਤੁਸੀਂ ਕਰਨਾ ਨਾ।
ਜੀ। ਸਵਾਲ ਸਵਾਲ ਬਹੁਤ ਜ਼ਿਆਦਾ ਨੇ ਤੇ ਸਮਾਂ ਆਪਣੇ ਕੋਲ ਸੀਮਤ ਹੈ। ਫਿਰ ਅਸੀਂ ਕਿਸੇ ਦਿਨ ਜ਼ਰੂਰ ਤੁਹਾਡੇ ਕੋਲ ਅਮਰੀਕਾ ਆਵਾਂਗੇ ਤੇ ਉੱਥੇ ਜਾ ਕੇ ਨਾਲੇ ਤਾਂ ਤੁਹਾਡੇ ਬਦਾਮ ਖਾਣੇ ਆ ਅਸੀਂ ਤੇ ਨਾਲੇ ਅਖਰੋਟ ਖਾ ਕੇ ਨਾਲੇ ਫਾਰਮ ਦਾ ਗੇੜਾ ਮਾਰਾਂਗੇ, ਫਿਰ ਦੇਖਾਂਗੇ ਤੇ ਲੋਕਾਂ ਨੂੰ ਜ਼ਰੂਰ ਦਿਖਾਵਾਂਗੇ ਕਿ ਇਸ ਤਰੀਕੇ ਨਾਲ ਕੰਮ ਹੋ ਸਕਦਾ।
ਜ਼ਰੂਰ।
ਜਾਂਦੇ ਜਾਂਦੇ ਦੋ ਮਿੰਟ ਤੁਸੀਂ ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਘਰ ਬੈਠੇ ਨੇ ਪੰਜਾਬ ਦੇ ਵਿੱਚ, ਅੱਜ ਉਹ ਫਿਰ ਜਹਾਜ਼ ਚੜ੍ਹ ਕੇ ਉਡਾਰੀ ਮਾਰਨਾ ਚਾਹੁੰਦੇ ਆ?
ਇੱਕੋ ਹੀ ਮੈਂ ਤਾਂ ਮੈਸੇਜ ਇੱਕੋ ਹੀ ਆ ਭਈ ਚਾਲੀ ਪੰਜਾਹ ਲੱਖ ਨਾ ਲਾਓ, ਨਾ ਮਾਪੇ ਦੀਆਂ ਜ਼ਮੀਨਾਂ ਤਾਂ ਮਾਪੇ ਨੂੰ ਨਾ ਰੋਲੋ।
ਹੂੰ।
ਉੱਥੇ ਹੁਣ ਜ਼ਮੀਨਾਂ ਹੈਗੀਆਂ, ਸਵੇਰ ਨੂੰ ਉੱਠਦੇ ਆ, ਆਮ ਦੇਖਦੇ ਆ ਮੋਟਰਸਾਈਕਲ 'ਤੇ ਘੁੰਮਦੇ ਫਿਰਦੇ, ਕੰਮ ਤਾਂ ਖੱਤੇ 'ਚ ਕੋਈ ਕਰਦਾ ਹੀ ਨਹੀਂ।
ਹੂੰ।
ਕੰਮ ਨਿਆਣੇ ਜਿਹੜੇ ਆ ਉਹ।
ਕੋਈ ਬਾਹਲੇ ਜਿਹੜੇ ਨਹੀਂ ਕਰਦੇ, ਰਾਈਟ?
ਜੀ, ਰਾਈਟ।
ਚਾਹੁੰਦੇ ਆ ਵੀ ਸਾਨੂੰ ਚਾਹੀਦਾ ਸਭ ਕੁਛ ਆ, ਰਾਈਟ?
ਹੂੰ
ਸੋ ਇਹ ਹੀ ਆ, ਹੱਥ ਜੋੜ ਕੇ ਉਹਨਾਂ ਅੱਗੇ ਬੇਨਤੀ ਆ ਵੀ ਨਿਆਣਿਆਂ ਨੂੰ ਆਪਣੇ ਮਾਪੇ ਦੀ ਸੇਵਾ ਕਰੋ। ਆਪਣੇ ਮਾਂ ਮਾਪੇ ਹੀ ਰੱਬ ਆ।
ਹੂੰ
ਮਹਾਰਾਜ ਮਹਾਰਾਜ ਨੇ ਪਤਾ ਕੀ ਕਿਹਾ ਆ?
ਜੀ।
ਕੋਈ ਰੱਬ ਗੁਰਦੁਆਰੇ 'ਚ ਨਹੀਂਗਾ, ਰੱਬ ਮੰਦਰਾਂ 'ਚ ਨਹੀਂਗਾ।
ਹੂੰ
ਜੋ ਬ੍ਰਹਮੰਡੇ ਸੋਈ ਪਿੰਡੇ।
ਹਾਂ।
ਤੁਹਾਡੇ ਅੰਦਰ ਆ ਬੈਠਾ, ਉਹ ਮਾਂ 'ਚ ਵੀ ਬੈਠਾ, ਪੇ 'ਚ ਵੀ ਬੈਠਾ, ਪੁੱਤ 'ਚ ਵੀ ਬੈਠਾ, ਅੰਦਰ ਹੀ ਆ।
ਤੁਹਾਡਾ ਕੀ ਮੈਸੇਜ ਹੈ ਪੰਜਾਬ ਦੇ ਯੂਥ ਲਈ?
ਜਿੱਦਾਂ ਮੇਰੇ ਪੇ ਨੇ ਕਿਹਾ ਸੀ ਨਾ, ਮਾਂ ਪਿਓ ਸਭ ਕੁਛ ਹੈ।
ਹੂੰ
ਮੇਰੇ ਮਾਂ ਪਿਓ ਨੇ ਮੈਨੂੰ ਸਭ ਕੁਛ ਦਿੱਤਾ ਹੈ ਤੇ ਜਦ ਤੱਕ ਮੈਂ ਜੀਣਾ ਹੈ, ਜਦ ਤੱਕ ਮੇਰੇ ਹੱਥ ਪੈਰ ਚੱਲਦੇ ਆ, ਮੈਂ ਇਹਨਾਂ ਦਾ ਖਿਆਲ ਰੱਖਣਾ ਇੰਨਾ ਆ।
ਹੂੰ ਹੂੰ ਠੀਕ।
ਇੰਡੀਆ 'ਚ ਤਾਂ ਸਾਰਾ ਮੈਂ ਦੇਖਿਆ ਯੂਥ ਜਿਹੜੀ ਆ, ਨਵੇਂ ਕੱਪੜੇ, ਨਵਾਂ ਆਈਫੋਨ, ਨਵਾਂ ਆ, ਇੱਥੇ ਵੀ ਸੇਮ ਚੀਜ਼ ਆ, ਬਸ ਇੰਡੀਆ ਨਹੀਂ ਹੈਗਾ। ਤੁਸੀਂ ਇਹ ਵੀ ਦੇਖੋ, ਤੁਸੀਂ ਆਪਣੇ ਮਾਂ ਪਿਓ ਤੇ ਕਿੰਨਾ ਸਟ੍ਰੈਸ ਪਾਉਂਦੇ ਆ ਨਵੀਆਂ ਚੀਜ਼ਾਂ ਲੈਣ ਨੂੰ, ਜਾਂ ਆਹ ਵੱਡਾ ਵਿਆਹ ਕਰਾਉਣਾ, ਉਹ ਕਰਾਉਣਾ, ਕਿੰਨੇ ਖਰਚ ਕਰਜ਼ੇ ਚੱਕਦੇ ਆ ਤੁਸੀਂ, ਹਨਾ?
ਹੂੰ ਹੂੰ ਜੀ।
ਕੀ ਮਿਲਣਾ, ਕਿਹਨੇ ਚੇਤਾ ਰੱਖਣਾ ਤੁਸੀਂ ਆਹ ਕੀਤਾ, ਉਹ ਲਿਆ ਸੀ, ਉਹ ਸੀਗਾ।
ਹੂੰ
ਆਪਣੇ ਮਾਂ ਪਿਓ ਦਾ ਖਿਆਲ ਰੱਖੋ, ਆਪਣੀ ਫੈਮਿਲੀ ਦਾ ਖਿਆਲ ਰੱਖੋ, ਜਿਹੜਾ ਤੁਹਾਡਾ ਆਪਣਾ ਖੂਨ ਆ ਉਹਨਾਂ ਦਾ ਖਿਆਲ ਰੱਖੋ। ਆਪਣੇ ਯਾਰ ਦੋਸਤਾਂ ਦਾ ਜ਼ਿਆਦਾ ਤੁਸੀਂ ਸੋਚਦੇ ਆ, ਫੈਮਿਲੀ ਦਾ ਘੱਟ ਸੋਚਦੇ ਆ, right?
ਜੀ ਜੀ ਠੀਕ
So family is everything. ਰੱਬ ਰੱਬ ਤੋਂ ਡਰ ਕੇ ਰਹੋ, ਆਪਣਾ ਸਿਰ ਥੱਲੇ ਰੱਖੋ।
ਠੀਕ ਜੀ, ਸ਼ੁ- ਸ਼ੁਕਰੀਆ ਜੀ, ਧੰਨਵਾਦ। ਓਕੇ, ਸੋ ਇਹ ਸੀਗੇ KarnailSinghSandhu ਤੇ ਉਹਨਾਂ ਦਾ ਬੇਟਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਕੈਲੀਫੋਰਨੀਆ ਦੇ ਵਿੱਚ ਕਿਸ ਤਰੀਕੇ ਨਾਲ ਬਦਾਮਾਂ ਦੀ ਖੇਤੀ ਕਰਦੇ ਆ ਤੇ ਕਿਵੇਂ ਪੰਜਾਬ ਤੋਂ ਆ ਕੇ ਕਿਵੇਂ ਅੱਜ ਤਰੱਕੀ ਕੀਤੀ ਹੈ। ਸੋ ਬ- ਅ, ਵਿਸਤਾਰ ਦੇ ਵਿੱਚ ਗੱਲਾਂ ਹੋਈਆਂ ਨੇ। ਫਿਰ ਅਸੀਂ ਇੱਕ ਵਾਰ ਇਹਨਾਂ ਦੇ ਫਾਰਮ ਤੇ ਜ਼ਰੂਰ ਜਾ ਕੇ ਇੱਕ ਵਾਰ ਆਵਾਂਗੇ ਜਦੋਂ ਮੌਕਾ ਮਿਲੂਗਾ। ਸੋ ਤੁਹਾਨੂੰ ਗੱਲਬਾਤ ਕਿਵੇਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।